Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਾਡੇ ਨਾਲ ਵਿਤਕਰਾ ਅੱਜ ਤੋਂ ਨਹੀਂ, ਸ਼ੁਰੂ ਤੋਂ ਹੁੰਦਾ ਆਇਆ। ਪੰਜਾਬ ਦੀ ਧਰਤੀ ਦੇ ਉੱਤੇ ਆ, ਸੇਫਟੀ ਰੱਖਣਾ ਸਾਡਾ ਵੀ ਫਰਜ਼ ਆ। ਉਹ ਆਪਣਾ ਕੰਮ ਕਰਨ, ਲੇਕਿਨ ਸਾਡੇ 'ਚ ਇੰਟਰਫੇਅਰ ਨਹੀਂ ਕਰ ਸਕਦੇ। ਲੇਕਿਨ ਦਖਲ ਅੰਦਾਜ਼ੀ ਨੂੰ ਬਿਲਕੁਲ ਵਿਰੋਧ ਕਰਾਂਗੇ ਤਕੜੇ ਹੋ ਕੇ। ਅੱਜ ਤੋਂ ਨਹੀਂ, ਸ਼ੁਰੂ ਤੋਂ ਹੁੰਦਾ ਆਇਆ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਸਾਰੀਆਂ ਪਾਰਟੀਆਂ ਇਕਜੁੱਟ ਹੋ ਕੇ ਪੰਜਾਬ ਦੇ ਹਿੱਤ 'ਚ ਡਿਸਕਸ਼ਨ ਕਰਕੇ ਤੇ ਰੈਜ਼ੋਲੂਸ਼ਨ ਲਿਆਉਣਗੀਆਂ। ਪਾਣੀ ਦੀ ਬੂੰਦ ਵੀ ਹੈ ਨਹੀਂ ਸਾਡੇ ਕੋਲ।
ਰਾਣਾ ਜੀ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਹ ਮਸਲਾ ਕੋਈ ਪਹਿਲੀ ਵਾਰ ਤਾਂ ਵਿਧਾਨ ਸਭਾ 'ਚ ਚਰਚਾ 'ਚ ਨਹੀਂ ਆ ਰਿਹਾ, ਪਹਿਲਾਂ ਵੀ ਆਂਦਾ ਰਿਹਾ ਪਰ ਹੱਲ ਨਹੀਂ ਹੋਇਆ ਅੱਜ ਤੱਕ ਇਹਦਾ। ਕੀ ਤੁਹਾਨੂੰ ਲੱਗਦਾ ਜੇ ਸਰਕਾਰ ਸੁਹਿਰਦ ਹੈ ਜਾਂ
ਦੇਖੋ, ਗੱਲ ਹੈ ਵੀ ਇਸ ਵੇਲੇ ਕੋਰਟ ਦੇ ਵਿੱਚ ਕੇਸ ਆ, ਸੁਪਰੀਮ ਕੋਰਟ ਨੇ ਫੈਸਲਾ ਲੈਣਾ, ਲੇਕਿਨ ਇਹ ਸੁਪਰੀਮ ਕੋਰਟ ਵਾਲੇ ਫੈਸਲੇ ਨੂੰ ਹਟ ਕੇ ਮੁੱਦਾ ਪੈਦਾ ਹੋਇਆ, ਨਵਾਂ ਮੁੱਦਾ, ਜੇ ਚੋ ਕਹਿੰਦੇ 4500 ਕਿਊਸਿਕ ਪਾਣੀ ਸਾਨੂੰ ਪੀਣ ਲਈ ਚਾਹੀਦਾ। ਇਹ ਤੇ ਚਰਚਾ ਹੋਏਗੀ, ਕਰਾਂਗੇ ਅੰਦਰ ਚੱਲ ਕੇ।
ਡੈਮ ਸੇਫਟੀ ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਉਹ ਖਤਮ ਹੋਣਾ ਚਾਹੀਦਾ।
ਡੈਮ ਸੇਫਟੀ ਐਕਟ ਖਤਮ ਹੋਣਾ ਚਾਹੀਦਾ। ਤੇ ਜਿੱਥੇ ਤਾਈਂ ਬੀਬੀਐਮਬੀ ਦੀ ਗੱਲ ਹੈ, ਉਹਦੇ 'ਚ ਪੰਜਾਬ ਮੇਜਰ ਸਟੇਕ ਹੋਲਡਰ ਆ ਔਰ ਪੰਜਾਬ ਦੀ ਧਰਤੀ ਦੇ ਉੱਤੇ ਆ, ਸੇਫਟੀ ਰੱਖਣਾ ਸਾਡਾ ਵੀ ਫਰਜ਼ ਆ। ਉਹ ਆਪਣਾ ਕੰਮ ਕਰਨ, ਲੇਕਿਨ ਸਾਡੇ 'ਚ ਇੰਟਰਫੇਅਰ ਨਹੀਂ ਕਰ ਸਕਦੇ। ਲੇਕਿਨ ਦਖਲ ਅੰਦਾਜ਼ੀ ਨੂੰ ਬਿਲਕੁਲ ਵਿਰੋਧ ਕਰਾਂਗੇ ਤਕੜੇ ਹੋ ਕੇ।
Rana Gurjeet ਜਿਹੜੇ ਨੇ
ਮਸਲਾ ਤਾਂ ਟਾਈਮਿੰਗ ਹੈਗਾ, ਅੱਜ ਦਾ ਮਸਲਾ ਹੈਗਾ, ਲੇਕਿਨ ਅਸਲੀ ਜੜ ਤਾਂ ਡਾਈਵਰਸਿਫਿਕੇਸ਼ਨ ਹੈ, ਅਸਲੀ ਜੜ ਤਾਂ ਜ਼ਮੀਨ।
ਦੇਖੋ, ਉਹ ਆਪਾਂ ਨਹੀਂ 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 ਨਹੀਂ, ਡਾਈਵਰਸਿਫਿਕੇਸ਼ਨ ਵੀ ਇੱਕ ਮੁੱਦਾ ਆ, ਉੱਥੇ ਵੀ ਚਰਚਾ ਜੇ ਅਲਾਉ ਕਰਨਗੇ ਤਾਂ ਜ਼ਰੂਰ ਕਰਾਂਗੇ।